ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਮਹਿਲਾ ਨੇ ਹਰੇ ਰੰਗ ਦੀ ਚੁੰਨੀ ਦੇ ਨਾਲ ਮੂੰਹ ਲੁਕੋਇਆ ਹੋਇਆ। ਤਾਂ ਦੱਸਦੀ ਹੈ ਕਿ ਇੱਥੇ ਕਾਰਵਾਈ ਕੀਤੀ ਗਈ ਹੈ ਤੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਗਿਆ। ਤਾਂ ਹੁਣ ਮੀਡੀਆ ਦੇ ਸਾਹਮਣੇ ਪਰਿਵਾਰ ਨੇ ਆ ਕੇ ਵੱਡੇ ਖੁਲਾਸੇ ਕੀਤੇ ਤੇ ਨਾਲ ਹੀ ਪੁਲਿਸ ਮੁਲਾਜ਼ਮ ਦੇ ਉੱਤੇ ਮਹਿਲਾ ਦੇ ਵੱਲੋਂ ਰੇਪ ਕਰਨ ਦੇ ਇਲਜ਼ਾਮ ਤੱਕ ਲਗਾ ਦਿੱਤੇ ਨੇ। ਦੱਸਦੀ ਹੈ ਕਿ jalandhar ਦੇ ਵਿੱਚ ਨਸ਼ਾ ਤਸਕਰੀ ਦੇ ਖਿਲਾਫ ਕਾਰਵਾਈ ਕਰਦੇ ਹੋਏ ਘਰਾਂ ਦੇ ਉੱਤੇ ਬਲਡੋਜ਼ਰ ਚਲਾਇਆ ਗਿਆ। ਉੱਥੇ ਹੀ ਨਿਸ਼ਾ ਖਾਨ ਉਰਫ ਨਿਸ਼ਾ ਚੌਧਰੀ ਦੇ ਬਾਅਦ ਨਸ਼ਾ ਤਸਕਰ ਦਲੀਪ ਸਿੰਘ ਦੇ ਘਰ ਦੇ ਉੱਤੇ ਬਲਡੋਜ਼ਰ ਚਲਾਇਆ ਗਿਆ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪਰਿਵਾਰ ਸਾਹਮਣੇ ਆਇਆ, ਜਿਨ੍ਹਾਂ ਨੇ ਕਾਰਵਾਈ ਦੇ ਉੱਤੇ ਆਪਣਾ ਬਿਆਨ ਰੱਖਿਆ ਤੇ ਨਾਲ ਹੀ ਮਹਿਲਾ ਨੇ ਕਿਹਾ ਕਿ ਉਸ ਦੇ ਨਾਲ ਪੁਲਿਸ ਮੁਲਾਜ਼ਮ ਨੇ ਰੇਪ ਕੀਤਾ। ਆਖਰ ਕਿਹੜੇ ਮੁਲਾਜ਼ਮ ਨੇ ਕੀਤਾ, ਸੁਣਦੇ ਹਾਂ ਇਸ ਮਹਿਲਾ ਦੀ ਜ਼ੁਬਾਨੀ।
ਬਾਤ ਹੋਈ ਹੈ ਪੁਲਿਸ ਪ੍ਰਸ਼ਾਸਨ ਆਈ ਤੁਹਾਡੇ ਘਰ?
ਗੱਲ ਗੱਲਬਾਤ ਇੱਦਾਂ ਹੋਈ ਆ ਕਿ ਮੈਨੂੰ ਪੰ ਸੋਲਾਂ ਤਰੀਕ ਨੂੰ ਮੈਨੂੰ ਨੋਟਿਸ ਦੇ ਕੇ ਗਏ ਸੀਗੇ।
ਹੂੰ
ਉਹਦੇ ਵਿੱਚ ਇਹ ਲਿਖਿਆ ਸੀਗੇ ਕਿ ਅਨਲੀਗਲ ਬਣਿਆ ਹੋਇਆ ਆ, ਤੁਸੀਂ ਆਪਣਾ ਪੱਖ ਰੱਖੋ।
ਹੂੰ ਹੂੰ
ਅਸੀਂ ਜਾ ਕੇ ਆਪਣਾ ਪੱਖ ਰੱਖੇ, ਜਿੱਦਾਂ ਵੀ ਬਣਾਏ ਆ ਅਸੀਂ ਪੰਦਰਾਂ 'ਚ ਬਣਾਏ ਆ, ਅਸੀਂ ਨਿਊ ਕੁਛ ਵੀ ਨਹੀਂ ਬਣਾਇਆ ਅਤੇ ਬਸ ਅਸੀਂ ਪੱਖ ਰੱਖੇ। ਉਸ ਤੋਂ ਬਾਅਦ ਇਹਨਾਂ ਨੇ ਇਹ ਕਹੇ ਕਿ ਕੋਈ ਗੱਲ ਨਹੀਂ, ਕੁਛ ਇੱਦਾਂ ਦਾ ਨਹੀਂ ਹੋਏਗਾ, ਜਾ ਕੇ ਇਨਕੁਆਰੀ ਕੇ ਕਰਾਂਗੇ ਅਸੀਂ। ਇਨਕੁਆਰੀ ਵੀ ਸਰ ਕੁਛ ਨਹੀਂ ਕੀਤੇ।
ਹੂੰ
ਨਾਈਨ ਥਰਟੀ 'ਤੇ ਆ ਕੇ ਨਾਈਟ 'ਚ ਨਾਈਨ ਥਰਟੀ ਨਾਈਟ 'ਚ ਨਾਈਨ ਥਰਟੀ 'ਤੇ ਆ ਕੇ ਉਹਨਾਂ ਨੇ ਅਤੇ ਕਹਿੰਦੇ ਸਮਾਨ ਚੁੱਕ ਲਓ, ਆਪਾਂ ਮੋਰਨਿੰਗ ਆ ਕੇ ਅਤੇ ਦੋ ਹਜ਼ਾਰ ਪੰਦਰਾਂ 'ਚ ਲਏ ਆ।
ਹੂੰ ਹੂੰ ਮਕਾਨ ਕਦੋਂ ਲਿਆ ਸੀ ਤੁਸੀਂ?
ਜਿਹੜੀ ਤੁਸੀਂ ਕਹਿ ਰਹੇ ਇਨਕੁਆਰੀ ਦੀ ਗੱਲ, ਇਨਕੁਆਰੀ ਦੀ ਗੱਲ ਕਦੋਂ ਹੋਈ ਸੀ? ਕੱਲ੍ਹ ਹੀ ਹੋਈ ਹੈ ਕਿ ਪਹਿਲੇ ਹੋਈ ਸੀ ਕਦੋਂ?
ਇਹ ਸਰ ਹੋ ਗਿਆ ਚਾਰ ਕੁ ਦਿਨ ਹੋ ਗਿਆ।
ਮਕਾਨ ਬਣਿਆ ਬਣਾਇਆ ਲਿਆ ਸੀ ਕਿ?
ਬਣੇ ਬਣਾਏ ਲਏ ਆ ਜੀ, ਆਪਾਂ ਕੁਛ ਨਹੀਂ ਇਸ ਮਕਾਨ 'ਚ ਕੀਤੇ ਆ।
ਹੂੰ ਤੁਸੀਂ ਦੇਖਿਆ ਜਦੋਂ ਕਾਗਜ਼ ਵਗੈਰਾ ਪੂਰੇ ਸੀ ਮਕਾਨ ਦੇ, ਐਨ ਓ ਸੀ ਕੋਈ ਨਕਸ਼ਾ ਵਗੈਰਾ ਪੂਰੇ?
ਪੰਦਰਾਂ ਸਾਰਾ ਕਾਗਜ਼ ਵਗੈ ਸਾਰਾ ਓਕੇ ਆ, ਸਾਰਾ ਓਕੇ ਆ ਜੀ, ਸਾਰਾ ਓਕੇ ਆ। ਮੇਰੇ ਡੈਡੀ ਦੇ ਨਾਂ 'ਤੇ ਆ, ਬਾਪੂ ਮੇਰੇ ਨੇ ਮੈਨੂੰ ਲੈ ਕੇ ਦਿੱਤੇ ਆ। ਅਨਮੈਰਿਡ ਸੀਗੀ ਉਦੋਂ ਹੀ ਲੈ ਕੇ ਦਿੱਤੇ ਡੈਡੀ ਨੇ।
ਹੁਣ ਕਿਸ ਤਰ੍ਹਾਂ ਦੇਖਦੇ ਹੋ ਪ੍ਰਸ਼ਾਸਨ ਵੱਲੋਂ ਇਹ ਕਹਿ ਰਹੇ ਮੈਂ ਮਕਾਨ ਡਿਮੋਲਿਸ਼ ਕਰਨਾ?
ਇਹ ਸਾਡੇ ਨਾਲ ਦੇਖੋ ਜੀ ਬਹੁਤ ਧੱਕਾ ਹੋ ਰਿਹਾ। ਮੈਂ ਹੁਣ ਇਹਦੇ ਵਿੱਚ ਕੀ ਤੁਹਾਨੂੰ ਕਵਾਂ, ਜੋ ਕੁਛ ਮੇਰੇ ਨਾਲ ਹੋਇਆ, ਜੋ ਓਪਨਲੀ ਗੱਲ ਕਰਾਂ ਸਾਰਾ ਖੁੱਲ੍ਹ ਜਾਏਗਾ ਚਿੱਠੀ। ਮੇਰੇ ਨਾਲ ਬਹੁਤ ਪੁਲਿਸ ਵੱਲੋਂ ਮੇਰੇ ਨਾਲ ਬਹੁਤ ਗਲਤ ਹੋਇਆ ਵਾ। ਮੇਰੇ ਨਾਲ
ਕੀ ਚੀਜ਼ ਕੀ ਚੀਜ਼ ਦੱਸੋ, ਆਪਣਾ ਪੱਖ ਰੱਖੋ।
ਕੀ ਹੋਇਆ ਦੱਸੋ, ਆਪਣਾ ਪੱਖ ਰੱਖੋ ਨਾ ਪੂਰਾ ਜ਼ਰੂਰ।
ਮੇਰੇ ਨਾਲ ਰੇਪ ਹੋਇਆ ਵਾ,
ਹੂੰ
ਕਿਹਨਾਂ ਵੱਲੋਂ?
ਪੁਲਿਸ ਨੇ ਗਿਆਨੇਸ਼ਵਰ ਨੇ ਕੀਤਾ ਆ। ਤੋ ਮੈਂ ਹੁਣ ਇਹ ਗੱਲ ਬਹੁਤ ਅੱਗੇ ਚੱਲ ਜਾਏਗਾ ਸੀ।
ਕਿੰਨੇ ਬੱਚੇ ਹੋ ਗਏ? ਕਿੱਥੇ ਦਾ ਮੁਲਾਜ਼ਮ ਹੁੰਦਾ ਉਹ?
ਇਹ ਹੈਗਾ ਮਕਸੂਦਾ ਥਾਣੇ ਦਾ ਜੀ, ਉਸੇ ਉਹਦਾ ਐਸ I ਆ।
ਹੂੰ ਕੀ ਰੈਂਕ ਉਹਦਾ, ਐਸ I ਹੈ ਕੀ ਹੈ?
ਇਹ ਕਦੋਂ ਦੀ ਗੱਲ ਹੈ?
ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਆ।
ਹੂੰ
ਠੀਕ ਹੈ ਜੀ।
ਹਾਂਜੀ, ਮੇਰੇ ਹਸ ਹਾਂਜੀ, ਵਿਆਹ ਤੋਂ ਪਹਿਲਾਂ ਦੀ
ਵਿਆਹ ਤੋਂ ਪਹਿਲਾਂ ਦੀ ਗੱਲ ਹੈ?
ਜਿਹੜਾ
ਗੱਲ ਹੈ। ਮੇਰੀ ਰਿੰਗ ਸੈਰਾਮਨੀ ਹੋਈ ਸੀਗੀ। ਮੇਰੇ ਹਸਬੈਂਡ ਮੇਰੇ ਕੋਲ ਆਉਂਦੇ ਸੀ, ਸਗਾਈ ਹੋਇਆ ਸੀ, ਆਪਾਂ ਸਹੀ ਸੀਗੇ।
ਹੂੰ ਹੂੰ ਹੂੰ
ਮੇਰੇ ਹਸਬੈਂਡ ਮੈਨੂੰ ਮਿਲਣ ਆਉਂਦੇ ਸੀਗੇ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਘਰ ਸੀਗੇ, ਆਏ ਮੋਰਨਿੰਗ ਸਿਕਸ ਕਲੋਕ ਆ ਕੇ ਅਤੇ ਮੇਰੇ ਹਸਬੈਂਡ ਨੂੰ ਲੈ ਕੇ ਗਏ, ਕੁਛ ਵੀ ਨਹੀਂ ਮਿਲਿਆ।
ਹੂੰ
ਇਹਨਾਂ 'ਤੇ ਨਜਾਇਜ਼ ਪਾਊਡਰ ਪਾਤਾ।
ਅੱਛਾ, ਜਦੋਂ ਮੰਗਣੀ ਹੋਈ ਸੀ ਉਦੋਂ ਲੈ ਕੇ ਗਏ ਸੀ ਤੁਹਾਡੇ ਘਰ
ਇਹ ਗੱਲ ਕਲੀਅਰ
ਹਾਂਜੀ,
ਇਹ ਗੱਲ ਕਲੀਅਰ
ਵਾਲੇ ਨੇ?
ਇੱਕ ਸੌ ਸੱਠ ਇੱਕ ਸੌ
ਕਰੋ, ਇਹ ਗੱਲ ਕਲੀਅਰ ਕਰੋ, ਜਿਹੜਾ ਤੁਹਾਡੇ ਹਸਬੈਂਡ ਦੇ ਨਾਲ ਦੇ ਪਰਚਾ ਹੈ, ਇਹ ਪਰਚਾ ਕਿਉਂ ਦਿੱਤਾ ਗਿਆ ਤੁਹਾ- ਤੁਹਾਡੇ ਜੋ ਤੁਸੀਂ ਕਹਿ ਰਹੇ ਹੋ?
ਹਾਂਜੀ। ਇਹ ਇਹ ਪਰਚਾ ਇਸ ਕਰਕੇ ਦਿੱਤਾ ਗਿਆ ਜੀ ਕਿ ਸਾਨੂੰ ਨਹੀਂ ਪਤਾ ਸੀਗਾ ਕਿ ਉਹ ਉਹਨਾਂ ਨੇ ਆ ਕੇ ਸਾਡੇ ਤੋਂ ਪੈਸਿਆਂ ਦਾ ਮੰਗ ਕੀਤੇ ਛੇ ਲੱਖ ਰੁਪਈਆ। ਆਪਾਂ ਕਹੇ ਕਿ ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ ਆ।
ਅਸੀਂ ਗਰੀਬ ਬੰਦੇ ਹੈਗੇ, ਇੰਨੇ ਪੈਸੇ ਨਹੀਂ ਆਪਾਂ ਦੇ ਸਕਦੇ। ਉਹਨਾਂ ਨੇ ਕਹਿੰਦੇ ਜੇ ਤੁਸੀਂ ਨਹੀਂ ਇੰਨੇ ਪੈਸੇ ਦੇ ਸਕਦੇ ਹੋ ਤਾਂ ਅਫਸਰ ਤੱਕ ਕਾਰਵਾਈ ਕਰਾਂਗੇ ਅਸੀਂ।
ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਗਲਤ ਸੰਬੰਧ ਬਣਾਏ ਮੇਰੇ ਨਾਲ।
ਹਾਂ, ਉਹ ਸਰ ਤੋਂ ਹੀ ਉਹ ਇਲਜ਼ਾਮ ਨਹੀਂ ਆ, ਉਹ ਦੋ ਸੌ ਪਰਸੈਂਟ ਸਰ ਰਾਈਟ ਆ। ਸੀ ਬੀ ਆਈ ਲੱਗੀ ਹੋਈ ਆ।
ਤੁਹਾਡੇ ਘਰ ਦੇ ਵਿੱਚ ਹੀ ਹੋਇਆ ਸੀ ਜਾਂ ਕਿਤੇ ਬਾ- ਕੋਈ ਸੀਗਾ ਨਹੀਂ ਘਰ ਵਿੱਚ ਉਦੋਂ?
ਘਰ ਵਿੱਚ ਹੀ ਹੋਇਆ ਸੀ। ਘਰ ਵਿੱਚ ਮੇਰੇ ਕੋਈ ਨਹੀਂ ਸੀਗਾ, ਮੇਰੇ ਮੋਮ ਡੈਡ ਰਹਿੰਦੇ ਸੀ ਉੱਪਰ, ਉਹ ਜੋਬ 'ਤੇ ਜਾਂਦੇ ਸੀਗੇ। ਠੀਕ ਹੈ ਜੀ, ਉਹ ਘਰੇ।
ਤੁਸੀਂ ਆਲੇ ਦੁਆਲੇ ਦੱਸਿਆ ਨਹੀਂ ਕਿਸੇ ਨੂੰ ਕਿ ਮੇਰੇ ਨਾਲ ਇੱਦਾਂ ਮੁਲਾਜ਼ਮ ਧੱਕਾ ਕਰਦੇ ਆ?
ਨੋ ਨੋ, ਮੈਂ ਸੀ ਬੀ ਆਈ ਨੂੰ ਦੱਸੀ, ਮੈਂ ਕੋਰਟ ਵਿੱਚ ਦੱਸੀ, ਕੋਰਟ ਵਿੱਚ ਦੱਸੀ ਅਤੇ ਜਿਹੜੇ ਕੋਰਟ ਦੇ ਮਤਲਬ ਵਕੀਲ ਸੀਗੇ, ਉਹ ਸੀ ਬੀ ਆਈ ਨੂੰ ਮਾਰਕ ਕਰਤੇ।
ਹੂੰ
ਸੀ ਬੀ ਆਈ ਦੇ ਵਿੱਚ ਸਾਰਾ ਓਕੇ ਹੋਇਆ।
ਹੂੰ ਹੂੰ
ਉਹਨਾਂ ਨੇ ਫਿਰ ਛੇ ਪੁਲਿਸ ਵਾਲੇ ਜੇਲ੍ਹ 'ਚ ਗਏ ਸੀਗੇ ਅਤੇ ਉਸ ਤੋਂ ਬਾਅਦ ਉਸ ਤੋਂ ਹਾਂ ਹਾਂਜੀ, ਉਸੇ ਮਹੀਨੇ 'ਚ, ਉਸੇ ਉਸੇ ਸਾਲ ਦੋ ਹਜ਼ਾਰ ਸਤਾਰਾਂ 'ਚ।
ਇਹ ਪਰਚਾ ਤੁਹਾਡੇ ਹਸਬੰਡ ਦੇ ਪਰਚਾ ਹੋਣ ਤੋਂ ਬਾਅਦ ਤੁਹਾਡੇ ਨਾਲ ਦੁਸ਼ਕਰਮ ਹੋਇਆ? ਇਹ ਐਸੇ ਤੁਹਾਡੇ ਘਰ ਰਾਜੀਨਾਮੇ ਲਈ ਆਇਆ ਸੀ ਕਿ ਕਿਉਂ ਆਇਆ ਸੀਗਾ?
ਰਾਜੀਨਾਮਾ ਲਈ ਗਲਤ ਨਿਗਾਹ ਰੱਖਦਾ ਪਿਆ ਸੀ ਮੇਰੇ 'ਤੇ,
ਹੂੰ
ਕੋਈ ਕੰਪਲੇਂਟ ਲਿਖਾਈ ਆਪਣੇ ਇਸ ਖਿਲਾਫ?
ਆਉਂਦਾ ਜਾਂਦਾ ਰਹਿੰਦਾ। ਹਾਂਜੀ, ਮੈਂ ਲਿਖਾਈ ਆ ਸਰ ਸਾਰਾ ਕੁਛ।
ਕਿਹੜੇ ਥਾਣੇ?
ਇਹ ਥਾਣੇ ਦੀ ਗੱਲ ਨਹੀਂ ਹੈ, ਇਹ ਤਾਂ ਕੋਰਟ 'ਚ।
ਪਹਿਲਾਂ ਤੋਂ ਹੀ ਗਲਤ ਨਿਗਾਹ ਰੱਖਦਾ ਸੀ ਤੁਹਾਡੇ ਤੇ?
ਹਾਂਜੀ ਸਰ, ਦੱਸੀ ਮੈਂ ਅਫਸਰ ਨੂੰ ਦੱਸੀ, ਮੇਰੀ ਗੱਲ ਕਿਸੇ ਨੇ ਵੀ ਨਹੀਂ ਮੰਨਿਆ।
ਤੁਸੀਂ ਦੱਸਿਆ ਨਹੀਂ ਉਦੋਂ ਕਿਸੇ ਨੂੰ ਕਿ ਮੇਰੇ ਤੇ ਗਲਤ ਨਿਗਾਹ ਰੱਖਦੇ?
ਹੁਣ ਅੱਜ
ਉੱਥੇ ਇਸ ਮਾਮਲੇ ਦੇ ਉੱਤੇ ਏਸੀਪੀ ਨੇ ਕਿਹਾ ਕਿ ਜੋ ਉਹਨਾਂ ਦੇ ਉੱਤੇ ਆਰੋਪ ਲਗਾਏ ਜਾ ਰਹੇ ਨੇ, ਉਹ ਸਾਰੇ ਬੇਬੁਨਿਆਦ ਨੇ। ਉੱਥੇ ਹੀ ਨਗਰ ਨਿਗਮ ਅਧਿਕਾਰੀ ਸੁਖਦੇਵ ਵਰਿਸ਼ਟ, ਜਿਨ੍ਹਾਂ ਨੇ ਇਹ ਜਿਹੜਾ ਕਿ ਨੋਟਿਸ ਜਾਰੀ ਹੋਣ ਤੋਂ ਬਾਅਦ ਜਿਹੜੇ ਕਿ ਕਾਰਵਾਈ ਕੀਤੀ ਆ, ਉਹਨਾਂ ਦਾ ਵੀ ਜਿਹੜਾ ਬਿਆਨ ਸਾਹਮਣੇ ਆਇਆ, ਆਓ ਸੁਣਦੇ ਹਾਂ।
ਅ, ਇੱਕ ਇੱਕ ਪੁਲਿਸ ਮਹਿਕਮੇ ਨੂੰ ਸਾਨੂੰ ਲਿਸਟ ਪ੍ਰਾਪਤ ਹੋਈ ਸੀ ਇਹਨਾਂ ਲਈ ਬਿਲਡਿੰਗਾਂ ਦੇ ਬਾਰੇ ਵੀ ਇਹ ਅ, ਅ, ਤੇ ਅਸੀਂ ਇਹਦੀ ਅ, ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਤੇ ਇਹਨੂੰ ਨੋਟਿਸ ਵਗੈਰਾ ਜਾਰੀ ਕੀਤਾ ਸੀਗਾ, ਪਰ ਇਹ ਸਾਨੂੰ ਕੋਈ ਵੀ ਆਪਣੀ ਪ੍ਰਾਪਰਟੀ ਦੇ ਅ, ਸੰਬੰਧੀ ਨਕਸ਼ਾ ਪਾਸ ਹੋਣ ਸੰਬੰਧੀ ਕੋਈ ਸਬੂਤ ਆਦਿ ਪੇਸ਼ ਨਹੀਂ ਕਰ ਸਕੇ।
ਪੁਲਿਸ ਵੱਲੋਂ ਕੀ ਲਿਸਟ ਤੁਹਾਨੂੰ ਦਿੱਤੀ ਗਈ ਸੀ?
ਨਹੀਂ, ਉਹਨਾਂ ਨੇ ਕੁਝ ਜਾਣਕਾਰੀ ਮੰਗੀ ਸੀ ਵੀ ਅ, ਇਹਨਾਂ ਬਾਰੇ ਵੀ ਇਹ ਅਧਿ- ਅ, ਇਹਨਾਂ ਨੇ ਨਕਸ਼ਾ ਵਗੈਰਾ ਆਪਣੇ ਪਾਸ ਹੈ, ਲੀਗਲ ਹੈ ਜਾਂ ਇਲੀਗਲ ਹੈ ਬਿਲਡਿੰਗ, ਉਹਦੇ ਬਾਰੇ ਇਹਨਾਂ ਨੂੰ ਨੋਟਿਸ ਦਿੱਤਾ ਸੀ। ਪਹਿਲੇ ਗਿਆਰਾਂ ਤਰੀਕ ਨੂੰ ਤਿੰਨ ਦਿਨ ਦਾ ਦਿੱਤਾ ਸੀ, ਫਿਰ ਸੋਲਾਂ ਤਰੀਕ ਨੂੰ ਪੰਦਰਾਂ ਦਿਨ ਦਾ, ਇਸ ਤੋਂ ਇਲਾਵਾ ਇੱਕ ਦਿਨ ਦੀ ਹੀਅਰਿੰਗ ਵੀ ਦਿੱਤੀ ਗਈ ਇਹਨਾਂ ਨੂੰ, ਪਰ ਇਹਨਾਂ ਵੱਲੋਂ ਕੋਈ ਵੀ ਆਪਣਾ ਨਕਸ਼ਾ ਆਦਿ ਜਿਹੜਾ ਪਾਸ ਹੋਣ ਸੰਬੰਧੀ ਕੋਈ ਵੀ ਜਿਹੜਾ ਦਸਤਾਵੇਜ਼ ਹੈ ਉਹ ਪੇਸ਼ ਨਹੀਂ ਕੀਤਾ ਜਾ ਸਕਿਆ। ਇਸ ਤੋਂ ਇਲਾਵਾ ਤੁਸੀਂ ਦੇਖਿਆ ਵੀ ਹੋਣਾ, ਇਹਨਾਂ ਨੇ ਆਪਣੀ ਜਿਹੜੀ ਇਹਨਾਂ ਦੀ ਪਲਾਟ ਲਾਈਨ ਹੈ ਉਸ ਤੋਂ ਅੱਗੇ ਸੜਕ ਤੇ ਵੀ ਛੱਜਾ ਵਗੈਰਾ ਪਾ ਕੇ ਉੱਪਰ ਕਵਰੇਜ ਕੀਤੀ ਹੋਈ ਸੀ ਤੇ ਸੌ ਪਰਸੈਂਟ ਗਰਾਊਂਡ ਕਵਰੇਜ ਸੀਗੀ। ਇਹਨਾਂ ਸੰਬੰਧੀ ਵੀ ਇਹਨਾਂ ਕੋਲ ਸਪਸ਼ਟੀਕਰਨ ਮੰਗਿਆ ਗਿਆ ਸੀ, ਪਰ ਕੋਈ ਸਪਸ਼ਟੀਕਰਨ ਇਹਨਾਂ ਵੱਲੋਂ ਸੌ ਪਰਸੈਂਟ ਗਰਾਊਂਡ ਕਵਰੇਜ, ਸੈਟਬੈਕ ਜਿਹੜੇ ਆ ਉਹ ਬਿਲਡਿੰਗ ਬਾਇਲਾ ਦੀ ਉਲੰਘਣਾ ਕਰਕੇ ਜ਼ਿਆਦਾ ਕਵਰੇਜ ਹੋਣ ਸੰਬੰਧੀ ਅਤੇ ਨਕਸ਼ਾ ਪਾਸ ਹੋਣ ਸੰਬੰਧੀ ਕੋਈ ਵੀ ਇਹਨਾਂ ਕੋਲ ਦਸਤਾਵੇਜ਼ ਪੇਸ਼ ਨਹੀਂ ਕੀਤਾ ਗਿਆ।
ਮਹੱਲੇ 'ਚ ਸਿਰਫ
ਇਸ ਕਰਕੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਅੱਗੇ ਕਾਰਵਾਈ ਕੀਤੀ ਗਈ। ਮਾਨਯੋਗ ਡੀਸੀ ਸਾਹਿਬ ਨੂੰ ਇਹਦੇ ਬਾਰੇ ਡਿਊਟੀ ਮੈਜਿਸਟ੍ਰੇਟ ਨਿਯੁਕਤ ਕਰਨ ਲਈ ਬੇਨਤੀ ਕੀਤੀ ਗਈ ਸੀ ਤੇ ਪੁਲਿਸ ਪ੍ਰੋਟੈਕਸ਼ਨ ਲਈ, ਤੇ ਉਹਦੇ ਲਈ ਸਾਨੂੰ ਸਹਿਯੋਗ ਇਹਨਾਂ ਦਾ ਮਿਲਿਆ, ਆਪਾਂ ਕਾਰਵਾਈ।
ਮਹੱਲੇ 'ਚ ਸਿਰਫ ਇੱਕੋ ਹੀ ਇੱਕੋ ਹੀ ਘਰ ਦਾ ਛੱਜਾ ਜਿਹੜਾ ਵਧਿਆ ਪਿਆ ਸੀ, ਬਾਕੀ ਨਹੀਂ ਤੁਸੀਂ ਦੇਖ ਵੀ
ਤੇ ਬਾਹਰ ਜਿਹੜੇ ਫਰਸ਼ਾਂ ਵੀ ਬਾਹਰ ਆ ਕਾਫੀ।
ਇਹ ਇਹਨਾਂ ਤੇ ਸ਼ਾਇਦ ਕੁਝ ਮੈਨੂੰ ਲੱਗਦਾ ਐਨਡੀਪੀਐਸ ਐਕਟ ਦੇ ਕੁਝ ਪਰਚੇ ਵਗੈਰਾ ਹੈਗੇ ਆ, ਉਹਦੇ ਬਾਰੇ ਪੁਲਿਸ ਮਹਿਕਮੇ
ਨਹੀਂ, ਹੁਣੇ ਤੁਸੀਂ
ਐਨਡੀਪੀਸੀ ਐਕਟ ਦੀ
ਨੇ।
ਉਹ ਤੇ ਪੁਲਿਸ ਕਾਰਵਾਈ ਕਰੇਗੀ ਨਾ?
ਕਾਰਵਾਈ ਹੋਈ ਹੈ ਕਿ
ਹਾਂਜੀ,
ਨਜਾਇਜ਼ ਸਾਰੀ ਕਾਰਵਾਈ ਹੋਈ ਹੈ।
ਇਹ ਕਾਹਦੀ ਐਨਡੀਪੀਐਸ ਦੀ ਹੋਈ?
ਨਹੀਂ, ਇਹ ਨਜਾਇਜ਼ ਉਸਾਰੀ ਤੇ ਹੀ ਕਾਰਵਾਈ ਹੋਈ ਆ, ਕਿਉਂਕਿ ਇਹਨਾਂ ਬਾਰੇ ਜਾਣਕਾਰੀ ਮੰਗੀ ਗਈ ਸੀ ਸਾਡੇ ਕੋਲੋਂ, ਇਹਨਾਂ ਨੂੰ ਨੋਟਿਸ ਵਗੈਰਾ ਭੇਜ ਕੇ
ਸਾਨੂੰ ਕਾਰਪੋਰੇਸ਼ਨ jalandhar ਵੱਲੋਂ ਪੱਤਰ ਪ੍ਰਾਪਤ ਹੋਇਆ ਸੀਗਾ ਕਿ ਦਲੀਪ ਸਿੰਘ ਉਰਫ ਦਲੀਪਾ, ਜਿਹਦਾ ਘਰ ਜਿੱਥੇ ਅੱਜ ਅਸੀਂ ਖੜੇ ਹਾਂ, ਇਹ ਜਿਹੜੀ ਹੈ ਇਹਨੇ ਇਲੀਗਲ ਇਨਕਰੋਚਮੈਂਟ ਕੀਤੀ ਹੈ, ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕੀਤੀ ਹੈ ਤੇ ਇਹਦੇ ਘਰ ਦੀ ਡੈਮੋਲੀਸ਼ਨ ਕਰਵਾਈ ਜਾਣੀ ਹੈ। ਇਹਦੇ ਵਾਸਤੇ ਪੁਖਤਾ ਪੁਲਿਸ ਪ੍ਰਬੰਧ ਤੇ ਅ, ਮਾਨਯੋਗ ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਡਿਊਟੀ ਮੈਜਿਸਟ੍ਰੇਟ ਲਗਾਇਆ ਜਾਵੇ। ਜਦੋਂ ਅਸੀਂ ਇਹਦੀ ਪੁਲਿਸ ਵੈਰੀਫਿਕੇਸ਼ਨ ਜਾਰੀ ਕੀਤੀ ਤਾਂ ਇਹਦੇ ਤੇ ਗਿਆਰਾਂ ਮੁਕੱਦਮੇ ਜਿਹੜੇ ਨੇ ਦਰਜ ਨੇ। ਇਹਦੇ ਤੇ murder, N D P S Act, Arms Act, ਜਿਹਦੇ 'ਚ ਇਹਦੇ ਤੋਂ ਤਿੰਨ ਪਿਸਟਲਸ ਬਰਾਮਦ ਹੋਏ ਸੀਗੇ, ਪ੍ਰਿਜ਼ਨ ਐਕਟ, ਜੇਲ੍ਹ ਦੇ ਵਿੱਚ ਵੀ ਇਹਦੇ ਤੋਂ ਫੋਨ ਬਰਾਮਦ ਹੋਏ ਸੀਗੇ ਤੇ ਹੋਰ ਵੱਖ-ਵੱਖ ਧਾਰਾਵਾਂ ਦੇ ਵਿੱਚ ਇਹਦੇ ਤੇ ਕੁੱਲ ਗਿਆਰਾਂ ਮੁਕੱਦਮੇ ਜਿਹੜੇ ਨੇ ਦਰਜ ਪਾਏ ਗਏ। ਇਹਨਾਂ ਗਿਆਰਾਂ ਮੁਕੱਦਮਿਆਂ ਚੋਂ ਛੇ ਮੁਕੱਦਮਿਆਂ ਵਿੱਚ ਮਾਨਯੋਗ ਕੋਰਟ ਨੇ ਇਹਨੂੰ ਸਜ਼ਾ ਜਾਪੀ, ਯਾਨੀ ਕਿ ਇਹਨੂੰ ਕਨਵਿਕਸ਼ਨ ਵੀ ਕਰ ਦਿੱਤੀ ਗਈ ਹੈ ਤੇ ਇਹਦੀ ਜਿਹੜੀ ਹੈ ਇਹ ਸਜ਼ਾ ਵੀ ਜਿਹੜੀ ਹੈ ਕੱਟ ਕੇ ਆ ਚੁੱਕਾ ਵਾ। ਸੋ ਜਦੋਂ ਅਸੀਂ ਇਹਦਾ ਬੈਕਗ੍ਰਾਉਂਡ ਦੇਖਿਆ ਤਾਂ ਅਸੀਂ ਇਨਸ਼ੋਰ ਕਰਨ ਵਾਸਤੇ ਕਿ ਕਾਰਪੋਰੇਸ਼ਨ ਦੀ ਕਾਰਵਾਈ ਦੇ ਵਿੱਚ ਕੋਈ ਵਿਘਨ ਨਾ ਆਵੇ, ਅਸੀਂ ਪੁਖਤਾ ਪੁਲਿਸ ਪ੍ਰਬੰਧ ਕੀਤੇ। ਇੱਥੇ ਡਿਊਟੀ ਮੈਜਿਸਟ੍ਰੇਟ ਸਾਹਿਬ ਵੀ ਜਿਹੜੇ ਮੌਜੂਦ ਨੇ ਤੇ ਲਾਅ ਐਂਡ ਆਰਡਰ ਇਸ਼ੂ ਨੂੰ ਪ੍ਰੀਵੈਂਟ ਕਰਨ ਵਾਸਤੇ ਅਸੀਂ ਕਾਰਪੋਰੇਸ਼ਨ ਦਾ ਇਸ ਮੁਹਿੰਮ ਦੇ ਵਿੱਚ ਪੂਰਾ ਸਹਿਯੋਗ ਕਰ ਰਹੇ ਹਾਂ।
ਇੱਕ ਗੱਲ ਸਮਝਾ ਦਿਓ, ਇੱਕ ਗੱਲ ਸਮਝਾ ਦਿਓ, ਯੁੱਧ ਨਸ਼ੇ ਦੇ ਵਿਰੁੱਧ ਕਾਰਵਾਈ ਹੋਈ ਹੈ ਕਿ ਜਿਹੜੀ ਅਕਰੋਚਮੈਂਟ ਕੀਤੀ ਗਈ ਸੀ ਉਹਦੀ ਉਹਦੀ ਕਾਰਵਾਈ ਹੋਈ ਹੈ?
ਨਹੀਂ, ਇਹ ਇਹ ਨਸ਼ਾ, ਇੱਕ ਇੱਕ ਸੈਕਿੰਡ, ਇੱਕ ਸੈਕਿੰਡ। ਇਹ ਨਸ਼ਾ ਜਾਂ ਫਿਰ ਜਿਹੜਾ ਛੱਜਾ ਬਾਹਰ ਕੱਢਿਆ ਉਹਦੇ ਕਰਕੇ ਹੈ?
ਦੇਖੋ, ਇਹ ਜਿਹੜੀ ਕਾਰਪੋਰੇਸ਼ਨ ਦੀ ਕਾਰਵਾਈ ਹੈ, ਇਹ ਇਲੀਗਲ ਇਨਕਰੋਚਮੈਂਟ ਦੀ ਕਾਰਵਾਈ ਹੈ, ਪਰ ਇਹਦੇ ਨਾਲ ਜਿਹੜਾ ਸਾਨੂੰ ਪਤਾ ਲੱਗਿਆ ਕਿ ਇਹਦੇ ਤੇ ਐਨਡੀਪੀਐਸ ਐਕਟ ਦੇ ਮੁਕੱਦਮੇ ਵੀ ਹੈ।
ਪਰਿਵਾਰ ਨੇ
ਨਹੀਂ, ਉਹ ਤਾਂ
ਸੋ ਇਹ
ਵੀ ਕੁਝ ਆਰੋਪ ਲਗਾਏ ਹੈ ਪੁਲਿਸ ਦੇ ਉੱਪਰ।
ਉਹ ਤਾਂ ਆਰੋਪ ਲਗਾ ਰਹੇ।
ਖੈਰ ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਵੱਲੋਂ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕੀਤੇ ਜਾ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।